ਗਿਲਾ ਜਿਹਾ ਵੀ ਹੋਣਾ ਨਾ ਵੀ ਕਾਸ਼ ਇਹ ਪਿੰਡ ਜਿਹੜਾ MLA ਅਯਾਲੀ ਦੇ ਅੰਡਰ ਆ ਜਾਂਦਾ, ਹੁਣ ਨੂੰ ਸ਼ਾਇਦ ਕੰਮ ਹੋ ਜਾਂਦਾ।
ਹਾਂ, ਇਹ ਹੈਗਾ ਜੀ ਬਿਲਕੁਲ। ਪਿੰਡ ਨੂੰ ਬਣਾਉਣ ਦਾ ਉਹ ਸੋਨਾ ਜੇ ਕਿਤੇ ਅਯਾਲੀ ਹੁੰਦਾ ਸਾਡੇ ਬੰਦਾ MLA ਸਾਡੇ ਹੁੰਦਾ, ਪੰਜਾਬ 'ਚ ਇੱਕ ਨੰਬਰ ਹੁੰਦਾ ਸਾਡਾ।
ਅਯਾਲੀ ਦੇ ਥੱਲੇ ਆਏ। ਹੂੰ ਹੂੰ
ਹਾਂ, ਇੰਨਾ ਉਹਦਾ ਮਨਵਾ ਕੰਮ ਕਰਨ ਦਾ ਸਾਡੇ ਪਿੰਡ 'ਚ।
ਲੱਗਦਾ ਵੀਹ ਕਰੋੜ ਕਿੱਲੇ ਵਾਲੇ ਪਿੰਡ ਦਾ ਆਹ ਹਾਲ ਆ। ਦੇਖੋ, ਕੈਮਰਾਮੈਨ ਨੂੰ ਕਹੂੰਗਾ ਦਿਖਾਓ, ਇਹ ਪਿੰਡ 'ਚ ਵੀਹ ਕਰੋੜ ਦਾ ਕਿੱਲਾ ਵਾ, ਕਹਿੰਦੇ
ਹਾਂ ਬਸ,
ਬਿਲਕੁਲ ਬਿਲਕੁਲ।
ਪੰਦਰਾਂ ਵੀਹ ਕਰੋੜ ਦਾ ਕਿੱਲਾ ਵਾ, ਪਰ ਰੋਡ ਆ ਜਿਹੜੀ ਕਹਿੰਦੇ ਮੈਨੂੰ ਲੱਗਦਾ ਜਿਵੇਂ ਬੰਬ ਚੱਲੇ ਹੁੰਦੇ ਆ ਨਾ, ਵਰਲਡ ਵਾਰ ਹੋਈ ਹੁੰਦੀ ਆ।
ਨਹੀਂ ਨਹੀਂ, ਚਲੋ ਹੁਣ ਦਸ ਸਾਲ ਤਾਂ ਹੋ ਗਏ ਐਤਕੀ, ਪਰ ਸਾਡੀ ਪੰਚਾਇਤ ਨੇ ਕੀਤਾ ਕੰਮ ਵਧੀਆ।
ਚਲੋ ਪੰਚਾਇਤ ਆਪਦੇ ਸਿਰ ਤੇ ਕਰ ਰਹੀ ਆ।
ਨਹੀਂ ਹਾਂ ਕੀਤਾ ਵਾ, ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਕਰਦੀ, ਪੰਚਾਇਤ ਸਾਡੀ ਵਧੀਆ ਕਰ ਰਹੀ ਆ।
ਹੂੰ
ਸੜਕ ਦੇ ਵੱਟੇ ਪੈ ਗਏ ਆ, ਸੀਵਰੇਜ ਇਹਨਾਂ ਨੇ ਚੱਕ ਤੇ ਸਾਰੇ ਢੱਕਣ ਚੱਕ ਤੇ, ਬਣੂਗੀ। ਹੋਰ ਨਹੀਂ ਪੰਜ ਚਾਰ ਦਸ ਦਿਨਾਂ ਨੂੰ ਤੁਸੀਂ ਆਵੋਗੇ, ਤੁਸੀਂ ਮਲਾਈ ਵਾਂਗੂ ਜਾਵੋਗੇ, ਕੋਈ ਗੱਲ ਨਹੀਂ, ਜਾਵਾਂਗੇ, ਵਧੀਆ
ਹਾਂ, ਲੋਕਾਂ ਦੀ ਲੁੱਕ ਪੈ ਜੂਗੀ, ਲੁੱਕ
ਹੂੰ
ਜਾਵਾਂਗੇ।
ਪੈ ਜੂਗੀ ਜੀ ਇੱਕ ਪੰਦਰਾਂ ਦਿਨਾਂ ਦੇ ਵਿੱਚ।
ਹੂੰ ਤੇ ਹੁਣ ਜਦੋਂ ਫਿਰ MLA ਵੋਟਾਂ ਮੰਗਣ ਆਊਗਾ ਜੀਵਨ ਸਿੰਘ ਸੰਗੋਵਾਲ ਜੀ।
ਹਾਂ, ਤੇ ਅਸੀਂ ਛ- ਅਸੀਂ ਤਾਂ ਦਬੱਲਾਂਗੇ ਇੱਥੋਂ ਵੀ ਕਰਿਆ ਕੀ ਹੈ ਸਾਡੇ ਪਿੰਡ ਦਾ?
ਹੂੰ ਹੂੰ
ਤਾਂ ਸੜਕ ਰੁਪਈਏ ਖਾ ਗਿਆ ਤੂੰ, ਸੜਕ ਦੇ ਸਾਡੀ ਪੈਸਾ ਇੱਕ ਨਹੀਂ ਲਾਇਆ ਇਹਦੇ ਤੇ, ਪਿੰਡ ਸਾਡਾ ਨਰਕ ਬਣਾ ਕੇ ਰੱਖਦਾ।
ਹੂੰ
ਤੂੰ ਆਇਆ ਕਿਤੇ ਸਾਡੇ ਪਿੰਡ 'ਚ?
ਹੂੰ।
ਘੇਰਾਂਗੇ ਜੀ ਅਸੀਂ ਉਹਨੂੰ।